ਪੰਜਾਬ ਦੇ ਦੂਜੇ ਗੇੜ ਦੀ ਜਿਹੜੀ ਜੀਰੀ ਲਾਉਣ ਦੀ ਸ਼ੁਰੂਆਤ ਹੋ ਗਈ ਹੈ। ਸੀਐਮ ਪੰਜਾਬ ਦੀ ਗੱਲ ਕਰੀਏ ਤਾਂ ਨਹਿਰੀ ਪਾਣੀ ਖੇਤਾਂ ਦੇ ਲੱਗਣ ਦੀ ਗਰੰਟੀ ਦਿੱਤੀ ਸੀ। ਤਾਂ ਮੈਂ ਇੱਕ ਖੇਤ ਦੇ ਵਿੱਚ ਮੌਜੂਦ ਹਾਂ, ਤਕਰੀਬਨ ਉਰੋਂ 1 ਕਿਲੋਮੀਟਰ ਦੇ ਦਾਇਰੇ ਤੇ ਜਿਹੜਾ ਨਹਿਰ ਹੈ, ਸੂਆ ਹੈ, ਤਾਂ ਜਿਹੜਾ ਉਹਦਾ ਪਾਣੀ ਖੇਤਾਂ ਨੂੰ ਲੱਗ।
ਜਿਹੜੀ ਗਰੰਟੀ ਇਹਨਾਂ ਨੇ ਦਿੱਤੀ ਸੀ, 11 ਤਰੀਕ ਨੂੰ ਪਾਣੀ ਦਿੱਤਾ ਸੀ ਨਹਿਰੀ ਪਾਣੀ, ਉਹ ਆ ਗਿਆ ਜੀ। 15 ਤਰੀਕ ਨੂੰ ਲਾਈਟ ਦਿੱਤੀ ਸੀ 8 ਘੰਟੇ, ਉਹ ਵੀ ਆ ਗਿਆ।
ਤਾਂ ਕੋਈ ਪਰੇਸ਼ਾਨੀ ਆ ਰਹੀ ਹੈ?
ਕੋਈ ਪਰੇਸ਼ਾਨੀ ਨਹੀਂ ਜੀ, ਬਿਲਕੁਲ ਵੀ ਬਾਰੀਆਂ ਤੇ ਬਾਰੀ ਚੱਲ ਰਹੀ ਆ। ਆਹ ਸਾਹਮਣੇ ਦੇਖ ਲਓ ਤੁਸੀਂ, ਨਹਿਰੀ ਪਾਣੀ ਚੱਲ ਰਿਹਾ, ਇਹ ਲਾਈਟ ਚੱਲ ਰਹੀ ਹੈ ਜੀ।
ਬਹੁਤ ਸਮਾਂ ਹੋ ਗਿਆ ਇਸ ਤਾਂ ਕਦੇ ਸੂਏ 'ਚ ਪਾਣੀ ਓ ਨਹੀਂ ਦੇਖਿਆ ਸੀ। ਜੇ ਹੁਣ ਸੂਆ ਦੇਖ ਲਾ, ਉਨੀ ਬੰਦੇ ਦੇ ਘਰ 'ਚ ਸਫਾਈ ਨਹੀਂ ਜਿੰਨੀ ਸੂਏ 'ਚ ਕਰ ਰੱਖੀ ਇਹਨਾਂ ਨੇ। ਬਹੁਤ ਵਧੀਆ ਕੰਮ ਹੋ ਰਿਹਾ ਹੈ, ਬਹੁਤ ਵਧੀਆ। ਪਾਣੀ ਦੀ ਸਾਨੂੰ ਕੋਈ ਦਿੱਕਤ ਨਹੀਂ ਆ ਰਹੀ ਹੈਗੀ ਭਰਾ।
ਪਹਿਲਾਂ ਤਾਂ ਜੀ ਜਦੋਂ ਡੇਟ ਦਿੰਦੇ ਤੇ ਉਦੋਂ ਤਾਂ ਇਹ ਸਫਾਈ ਕਰਨ ਲੱਗਦੇ ਤੇ ਸਰਕਾਰਾਂ, ਬੰਦਿਆਂ ਨੂੰ ਕਹਿੰਦੇ ਤੇ ਵੀ ਸਫਾਈ ਕਰੋ। ਉਦੋਂ ਬਾਅਦ 10 ਦਿਨਾਂ ਬਾਅਦ ਨਹਿਰੀ ਪਾਣੀ ਆਉਂਦਾ ਸੀ, ਜਦ ਤੱਕ ਜੀਰੀ ਝੋਨਾ ਲੱਗ ਜਾਂਦਾ ਸੀ, ਲਾਈਟ ਵੀ ਕੱਟ ਲਾ ਲਾ ਕੇ ਆਉਂਦੀ ਸੀ। ਪਰ ਜਦੋਂ ਦੀ ਇਹ ਸਰਕਾਰ ਆਈ ਹੈ, ਇੱਕ ਤਾਰ ਤੇ ਲਾਈਟ ਚੱਲ ਰਹੀ ਹੈ, ਇੱਕ ਟਾਈਮ ਜਿਹੜਾ ਬੰਨ ਇਹਨਾਂ ਨੇ ਉਸ ਟਾਈਮ ਲਾਈਟ ਆਉਣੀ ਹੈ ਤੇ 8 ਘੰਟੇ ਪ੍ਰੋਪਰ ਬਿਜਲੀ ਦੇਣੀ ਹੈ। ਨਹਿਰੀ ਪਾਣੀ ਵੀ ਬਾਰੀਆਂ ਦੇ ਹਿਸਾਬ ਨਾਲ ਫੁੱਲ ਪਾਣੀ ਆ ਰਿਹਾ, ਪਾਈਪਲਾਈਨ ਪਈ ਹੋਈ ਹੈ, ਅਗਲਾ ਆਪਣੇ ਖੇਤ 'ਚ ਜਾ ਕੇ ਨੱਕਾ ਖੋਲ੍ਹ ਲੈਂਦਾ, ਕੋਈ ਪਰੇਸ਼ਾਨੀ ਨਹੀਂ। ਲਓ ਜੀ, ਪਾਣੀ ਦੇਖੋ, ਫੁੱਲ ਪਾਣੀ।
ਤਾਂ ਪਾਣੀ ਪੂਰਾ ਆ ਰਿਹਾ, ਜਿਵੇਂ ਪਹਿਲਾਂ ਹੁੰਦਾ ਸੀ ਵੀ ਥੋੜਾ ਥੋੜਾ ਪਾਣੀ?
ਨਾ ਜੀ ਨਾ, ਫੁੱਲ ਜੀ, ਆਹ ਦੇਖੋ ਨੱਕਾ ਨਹੀਂ ਚੱਲ ਰਿਹਾ ਜੀ। ਪਾਣੀ ਇੰਨਾ ਫੁੱਲ ਪਾਣੀ ਚੱਲ ਰਿਹਾ, ਫੁੱਲ ਬੇਫਾਇਦਾ।
ਪੰਜਾਬ ਦੇ ਦੂਜੇ ਗੇੜ ਦੀ ਜਿਹੜੀ ਜੀਰੀ ਲਾਉਣ ਦੀ ਸ਼ੁਰੂਆਤ ਹੋ ਗਈ ਹੈ। ਸੀਐਮ ਪੰਜਾਬ ਦੀ ਗੱਲ ਕਰੀਏ ਤਾਂ ਨਹਿਰੀ ਪਾਣੀ ਖੇਤਾਂ ਦੇ ਲੱਗਣ ਦੀ ਗਰੰਟੀ ਦਿੱਤੀ ਸੀ। ਤਾਂ ਮੈਂ ਇੱਕ ਖੇਤ ਦੇ ਵਿੱਚ ਮੌਜੂਦ ਹਾਂ, ਤਕਰੀਬਨ ਉਰੋਂ 1 ਕਿਲੋਮੀਟਰ ਦੇ ਦਾਇਰੇ ਤੇ ਜਿਹੜਾ ਨਹਿਰ ਹੈ, ਸੂਆ ਹੈ, ਤਾਂ ਜਿਹੜਾ ਉਹਦਾ ਪਾਣੀ ਖੇਤਾਂ ਨੂੰ ਲੱਗ ਰਿਹਾ। ਮੇਰੇ ਨਾਲ ਮੌਜੂਦ ਨੇ ਕਿਸਾਨ। ਕੀ ਨਾਮ ਹੈ ਭਾਜੀ?
ਗੁਰਮੁਖ ਸਿੰਘ ਹੈ ਜੀ।
ਗੁਰਮੁਖ ਜੀ, ਆਮ ਆਦਮੀ ਨੇ ਗਰੰਟੀ ਕੀਤੀ ਸੀ ਕਿ ਜਿਹੜਾ ਨਹਿਰੀ ਪਾਣੀ ਖੇਤਾਂ ਤੱਕ ਲੱਗੂ, ਤਾਂ ਇੱਥੇ ਲੱਗ ਰਿਹਾ ਹੈ?
ਹਾਂਜੀ, ਲੱਗ ਰਿਹਾ ਜੀ, ਲੱਗ ਰਿਹਾ ਜੀ।
ਤਾਂ ਕਿਵੇਂ ਦੇਖਦੇ ਹੋ aam aadmi party ਦੀ ਗਰੰਟੀ?
ਬਹੁਤ ਵਧੀਆ ਦੇਖ ਰਹੇ ਹਾਂ ਜੀ। ਜਿਹੜੀ ਗਰੰਟੀ ਇਹਨਾਂ ਨੇ ਦਿੱਤੀ ਸੀ, 11 ਤਰੀਕ ਨੂੰ ਪਾਣੀ ਦਿੱਤਾ ਸੀ ਨਹਿਰੀ ਪਾਣੀ, ਉਹ ਆ ਗਿਆ ਜੀ। 15 ਤਰੀਕ ਨੂੰ ਲਾਈਟ ਦਿੱਤੀ ਸੀ 8 ਘੰਟੇ, ਉਹ ਵੀ ਆ ਗਈ।
ਤਾਂ ਕੋਈ ਪਰੇਸ਼ਾਨੀ ਆ ਰਹੀ ਹੋਵੇ?
ਕੋਈ ਪਰੇਸ਼ਾਨੀ ਨਹੀਂ ਜੀ, ਬਿਲਕੁਲ ਵੀ ਬਾਰੀਆਂ ਤੇ ਬਾਰੀ ਚੱਲ ਰਹੀ ਆ। ਆਹ ਸਾਹਮਣੇ ਦੇਖ ਲਓ ਤੁਸੀਂ, ਨਹਿਰੀ ਪਾਣੀ ਚੱਲ ਰਿਹਾ, ਇਹ ਲਾਈਟ ਚੱਲ ਰਹੀ ਹੈ ਜੀ।
ਤਾਂ ਜਿਵੇਂ ਪਹਿਲਾਂ ਹੁੰਦਾ ਸੀ, ਜਦੋਂ ਜੀਰੀ ਲਾਉਣ ਦਾ ਸਮਾਂ ਆਉਂਦਾ ਸੀ ਲਾਈਟ ਘੱਟ ਆਉਂਦੀ ਸੀ, ਜਾਂ ਗੱਲ ਕਰੀਏ ਪਾਣੀ ਦੀ ਬੜੀ ਕਿੱਲਤ ਆਉਂਦੀ ਸੀ, ਤਾਂ ਹੁਣ ਲੱਗਦਾ ਵੀ ਕੋਈ ਪਰੇਸ਼ਾਨੀ?
ਪਹਿਲਾਂ ਤਾਂ ਜੀ ਜਦੋਂ ਡੇਟ ਦਿੰਦੇ ਤੇ ਉਦੋਂ ਤਾਂ ਇਹ ਸਫਾਈ ਕਰਨ ਲੱਗਦੇ ਤੇ ਸਰਕਾਰਾਂ, ਬੰਦਿਆਂ ਨੂੰ ਕਹਿੰਦੇ ਤੇ ਵੀ ਸਫਾਈ ਕਰੋ। ਉਦੋਂ ਬਾਅਦ 10 ਦਿਨਾਂ ਬਾਅਦ ਨਹਿਰੀ ਪਾਣੀ ਆਉਂਦਾ ਸੀ, ਜਦ ਤੱਕ ਜੀਰੀ ਝੋਨਾ ਲੱਗ ਜਾਂਦਾ ਸੀ, ਲਾਈਟ ਵੀ ਕੱਟ ਲਾ ਲਾ ਕੇ ਆਉਂਦੀ ਸੀ। ਪਰ ਜਦੋਂ ਦੀ ਇਹ ਸਰਕਾਰ ਆਈ ਹੈ, ਇੱਕ ਤਾਰ 'ਤੇ ਲਾਈਟ ਚੱਲ ਰਹੀ ਹੈ, ਇੱਕ ਟਾਈਮ ਜਿਹੜਾ ਬੰਨ੍ਹ ਤਾ ਇਹਨਾਂ ਨੇ ਉਸ ਟਾਈਮ ਲਾਈਟ ਆਉਣੀ ਹੈ ਅਤੇ 8 ਘੰਟੇ ਪ੍ਰੋਪਰ ਬਿਜਲੀ ਦੇਣੀ ਹੈ। ਨਹਿਰੀ ਪਾਣੀ ਵੀ ਬਾਰੀਆਂ ਦੇ ਹਿਸਾਬ ਨਾਲ ਫੁੱਲ ਪਾਣੀ ਆ ਰਿਹਾ, ਪਾਈਪ ਲਾਈਨ ਪਈ ਹੋਈ ਹੈ, ਅਗਲਾ ਆਪਣੇ ਖੇਤ 'ਚ ਜਾ ਕੇ ਨੱਕਾ ਖੋਲ੍ਹ ਲੈਂਦਾ, ਕੋਈ ਪਰੇਸ਼ਾਨੀ ਨਹੀਂ।
ਨਹਿਰੀ ਪਾਣੀ ਦੀ ਗੱਲ ਕੀਤੀ ਜਾਵੇ ਤਾਂ ਕਿੱਥੇ ਕੁ ਕਿਲੋਮੀਟਰ ਦੇ ਦਾਇਰੇ ਤੱਕ ਜਿਹੜਾ ਖੇਤਾਂ ਨੂੰ ਪਾਣੀ ਲੱਗ ਰਿਹਾ?
ਇੱਥੇ ਇਹਦੇ ਵਿੱਚ ਵਿੱਚ ਜੀ 4-5 ਕਿਲੋਮੀਟਰ ਪਾਣੀ ਜਾ ਰਿਹਾ ਜੀ, 2-2.5 ਕਿਲੋਮੀਟਰ ਇੱਧਰ ਲੰਘ ਜਾਂਦਾ। ਟੀ ਪੁਆਇੰਟ ਬਣਿਆ ਹੋਇਆ, ਆਪਾਂ ਟੀ ਪੁਆਇੰਟ 'ਤੇ ਖੜ੍ਹੇ ਹਾਂ, ਕਿਲੋਮੀਟਰ ਤੋਂ ਆ ਰਿਹਾ ਇੱਧਰੋਂ ਕਿਲੋਮੀਟਰ।
ਤਾਂ ਟੀ ਪੁਆਇੰਟ ਦਾ ਵੀ ਸਾਨੂੰ ਦਿਖਾ ਦਿਓ ਕਿ ਕਿਹੜੀ ਕਿਹੜੀ ਦਿਸ਼ਾ ਦੇ ਵਿੱਚ ਜਿਹੜਾ ਪਾਣੀ ਜਿਹੜਾ ਸਾਂਝਾ ਕੀਤਾ ਜਾ ਰਿਹਾ।
ਟੀ ਪੁਆਇੰਟ ਜੀ ਆਹ ਨੇ, ਇਹਨਾਂ ਨੂੰ ਖੋਲ੍ਹ ਦਾਂਗੇ, ਪਾਣੀ ਉੱਧਰ ਵਗ ਜੂਗਾ ਪਰਲੇ ਪਾਸੇ। ਜਦੋਂ ਇਹਨੂੰ ਬੰਦ ਕਰ ਦਾਂਗੇ ਤਾਂ ਪਾਣੀ ਇੱਧਰ ਆ ਜੂਗਾ ਇਸ ਤਰੀਕੇ ਨਾਲ। ਉਹ ਪਰਲੇ 'ਤੇ ਵੀ ਚੱਲੋ, ਤੁਹਾਨੂੰ ਉਹ ਵੀ ਦਿਖਾ ਦਿੰਦੇ।
ਤਾਂ ਸਾਰੇ ਖੇਤਾਂ ਦੇ ਵਿੱਚ ਅਸੀਂ ਕਹਿ ਦਈਏ ਪਾਣੀ ਲੱਗ ਰਿਹਾ।
ਹਾਂ ਜੀ ਹਾਂ, ਸਾਰੇ ਲੱਗ ਰਿਹਾ ਜੀ, ਪ੍ਰੋਪਰ ਲੱਗ ਰਿਹਾ। ਆਹ ਝੋਨਾ ਦੇਖ ਲਓ ਲੱਗਿਆ ਹੋਇਆ, ਪਾਣੀ ਫੁੱਲ ਨੱਕੋ ਨੱਕ ਭਰਿਆ ਖੜ੍ਹਾ ਜੀ। ਐਦੂ ਵੱਧ ਹੋਰ ਪੰਜਾਬ ਸਰਕਾਰ ਹਾਲੇ ਤੱਕ 70 ਸਾਲਾਂ ਦੇ ਵਿੱਚ ਕਿਸੇ ਸਰਕਾਰ ਨੇ ਇਸ ਰੂਟ ਕੰਮ ਨਹੀਂ ਜ਼ਿਮੀਂਦਾਰਾਂ ਦੇ ਹੱਕ 'ਚ ਆਈ ਨਹੀਂ।
ਤਾਂ ਤਸਵੀਰ ਦੇਖ ਸਕਦੇ ਹੋ ਜਿਹੜਾ ਤਾਂ ਖੇਤਾਂ ਨੂੰ ਪਾਣੀ ਵੀ ਲੱਗ ਰਿਹਾ, ਤਾਂ ਨਹਿਰੀ ਪਾਣੀ ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਤਾਂ ਸਾਰੇ ਦਿਸ਼ਾ ਦੇ ਵਿੱਚ ਜਿਹੜਾ ਪਾਣੀ ਸਾਂਝਾ ਕੀਤਾ ਜਾ ਰਿਹਾ ਵੀ ਤਾਂ ਕਿ ਕਿਸੇ ਵੀ ਨਾਲ ਕੋਈ ਵੀ ਵਿਤਕਰਾ ਨਾ ਕੀਤਾ ਜਾਵੇ। ਤਾਂ ਤਸਵੀਰ ਦੇਖ ਸਕਦੇ ਹੋ ਤੁਸੀਂ,
ਲਓ ਜੀ ਪਾਣੀ ਦੇਖੋ, ਫੁੱਲ ਪਾਣੀ।
ਤਾਂ ਪਾਣੀ ਪੂਰਾ ਆ ਰਿਹਾ, ਜਿਵੇਂ ਪਹਿਲਾਂ ਹੁੰਦਾ ਸੀ ਵੀ ਥੋੜਾ ਥੋੜਾ ਪਾਣੀ ਆ ਰਿਹਾ,
ਨਾ ਜੀ ਨਾ, ਫੁੱਲ ਜੀ, ਆਹ ਦੇਖੋ ਨੱਕਾ ਨਹੀਂ ਚੱਲ ਰਿਹਾ ਜੀ, ਪਾਣੀ ਇੰਨਾ ਫੁੱਲ ਪਾਣੀ ਚੱਲ ਰਿਹਾ, ਫੁੱਲ ਬੇਫਾਇਦਾ ਪਾਣੀ ਹੈ ਜੀ।
ਫੁੱਲ ਪਾਣੀ ਛੱਡ
30 ਦੀ ਮੋਟਰ ਵੀ ਨਹੀਂ ਪਾਣੀ ਕੱਢ ਰਹੀ ਉਹਨਾਂ।
ਤਾਂ ਬੜੇ ਚਰਚੇ ਹੁੰਦੇ ਨੇ ਵੀ ਜਿਹੜਾ ਨਹਿਰੀ ਪਾਣੀ ਹੈ, ਨਹਿਰੀ ਪਾਣੀ ਨਾਲ ਜੇਕਰ ਫਸਲ ਉਗਾਈ ਜਾਊਗੀ ਤਾਂ ਬਹੁਤ ਵਧੀਆ ਜਿਹੜਾ ਰਿਜ਼ਲਟ ਸਾਹਮਣੇ ਆਊ, ਤਾਂ ਲੱਗਦਾ ਇਸ ਚੀਜ਼ ਦਾ?
ਨਹਿਰੀ ਪਾਣੀ ਜੀ ਪਲੱਸ ਪੁਆਇੰਟ ਹੈ ਇਹਦੇ ਵਿੱਚ, ਭਾਰੀ ਆ, ਉੱਡਦਾ ਨਹੀਂ ਹੈਗਾ ਹਵਾ 'ਚ, ਜਿਵੇਂ ਕਿ ਅੱਜ ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ ਕਈ ਦਿਨਾਂ ਤੋਂ। ਔਰ ਖੇਤ ਨੂੰ ਬਹੁਤ ਵਧੀਆ, ਇਹਦੇ 'ਚ ਗੰਧਕ ਦੀ ਹੋਰ ਸਾਰੀ ਮਾਤਰਾ ਇਹਦੇ ਵਿੱਚ ਹੈ ਜੀ, ਖੇਤ ਵਾਸਤੇ ਬਹੁਤ ਬੈਟਰ ਹੈ।
ਤਾਂ ਤਕਰੀਬਨ ਅੱਜ ਜਿਹੜੀ 17 ਤਰੀਕ ਦੇ ਨੇੜੇ ਦਾ ਹੋ ਗਿਆ, ਤਾਂ ਜਿਹੜਾ ਖੇਤਾਂ ਨੂੰ ਪਾਣੀ ਲੱਗਣਾ ਸ਼ੁਰੂ ਹੋ ਗਿਆ। ਵੀਰ ਜੀ, ਕਿਸ ਤਰੀਕੇ ਦੇਖਦੇ ਹੋ ਜਿਹੜਾ ਨਹਿਰੀ ਪਾਣੀ ਲੱਗ ਰਿਹਾ,
ਬਹੁਤ ਵਧੀਆ ਲੱਗ ਰਿਹਾ ਵੀਰ ਜੀ। ਹਾਂ,
ਕਿੰਨਾ ਕੁ ਫਾਇਦਾ ਹੋਇਆ ਇਸ ਚੀਜ਼ ਦਾ?
ਮੈਂ ਕਹਿੰਦਾ ਬਹੁਤ ਜ਼ਿਆਦਾ ਫਾਇਦਾ ਵੀਰੇ। ਬਹੁਤ ਸਮਾਂ ਹੋ ਗਿਆ ਇਸ ਤਾਂ ਕਦੇ ਸੂਇਆਂ 'ਚ ਪਾਣੀ ਓ ਨਹੀਂ ਦੇਖਿਆ ਸੀ। ਜੇ ਹੁਣ ਸੂਆ ਦੇਖ ਲਾ, ਉਨੀ ਬੰਦੇ ਦੇ ਘਰ 'ਚ ਸਫਾਈ ਨਹੀਂ ਜਿੰਨੀ ਸੂਇਆਂ 'ਚ ਕਰ ਰੱਖੀ ਇਹਨਾਂ ਨੇ। ਬਹੁਤ ਵਧੀਆ ਕੰਮ ਹੋ ਰਿਹਾ, ਬਹੁਤ ਵਧੀਆ। ਪਾਣੀ ਦੀ ਸਾਨੂੰ ਕੋਈ ਦਿੱਕਤ ਨਹੀਂ ਆ ਰਹੀ ਹੈਗੀ ਭਰਾ। ਤੁਸੀਂ ਇੱਧਰ ਵੀ ਸੂਆ, ਇੱਧਰ ਵੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸਫਾਈ ਹੈ। ਸਮੇਂ ਤੋਂ ਪਹਿਲਾਂ ਹੀ ਵਰਕਰ ਲੱਗੇ ਨੇ, ਸਮੇਂ ਤੋਂ ਪਹਿਲਾਂ ਉਹਨਾਂ ਨੇ ਸਾਰਾ ਕੁਛ ਕਰਕੇ ਕੰਪਲੀਟ ਕੀਤਾ। ਜਿਹੜਾ ਟਾਈਮ ਸੀ, ਟਾਈਮ ਦੇ ਮੁਤਾਬਕ ਸੂਇਆਂ 'ਚ ਪਾਣੀ ਆ ਰਿਹਾ, ਲਾਈਟ ਬਿਲਕੁਲ ਸਹੀ ਆ ਰਹੀ ਹੈ। ਜਦੋਂ ਆਹ ਹੁਣ ਆ ਕੇ ਵੀਰੇ ਮਾੜੀ ਜੀ ਦਿਨ ਰਾਤ ਦੀ ਵਾਰੀ ਹੋਈ ਆ, ਨਹੀਂ ਇਸ ਤੋਂ ਪਹਿਲਾਂ ਦਿਨ ਦੇ ਵਿੱਚ ਲਾਈਟ ਆਈ ਆ, ਰਾਤ ਨੂੰ ਅਸੀਂ ਕਦੇ ਖੇਤ ਨਹੀਂ ਆਏ, ਬਹੁਤ ਸਮਾਂ ਹੋ ਗਿਆ।
ਤਾਂ ਹੁਣ ਤਕਰੀਬਨ ਸਾਰੇ
ਨਹੀਂ ਪਹਿਲਾਂ ਰਾਤਾਂ ਨੂੰ ਹੈ ਸਾਰੇ ਕੰਮ ਦਿਨ 'ਚ ਹੁੰਦੇ ਤੇ ਜਿਹੜੀ ਖੇਤ ਦੀ ਲਾਈਟ ਆ, ਉਹ ਆਉਂਦੀ ਤੀ ਰਾਤ ਨੂੰ। ਹੁਣ ਮੈਨੂੰ ਲੱਗਦਾ ਹੋਰ ਕੰਮਾਂ ਦਾ ਤਾਂ ਮੈਨੂੰ ਪਤਾ ਨਹੀਂ ਹੈਗਾ, ਪਰ ਲਾਈਟ ਸਾਨੂੰ ਕਦੇ ਇਹ ਨਹੀਂ ਹੋਇਆ ਵੀ ਸਾਨੂੰ ਰਾਤ ਨੂੰ ਆ ਕੇ ਉਰੇ ਮੋਟਰ ਚਲਾਉਣੀ ਪੈ ਗਈ ਹੋਵੇ। ਭਰਾ, ਪਾਣੀ ਤੁਸੀਂ ਦੇਖ ਸਕਦੇ ਹੋ, ਸਾਫ਼ ਵੀ ਹੈ, ਬਹੁਤ ਜ਼ਿਆਦਾ ਵੀ ਹੈ। ਟਾਈਮ ਟੂ ਟਾਈਮ ਕੰਮ ਹੋ ਰਿਹਾ ਬਿਲਕੁਲ।
ਕਿੰਨਾ ਕੁ ਫਾਇਦਾ ਲੱਗਦਾ? ਸਰਕਾਰ ਗਰੰਟੀਆਂ ਦੇ ਜ਼ਿਕਰ ਕਰਦੀ ਹੈ ਪੰਜਾਬ ਦੇ ਲਈ, ਤਾਂ ਲੱਗਦਾ ਵੀ ਉਹ ਗਰੰਟੀਆਂ ਪੂਰੀਆਂ ਹੋ ਰਹੀਆਂ?
ਬਿਲਕੁਲ ਪੂਰੀਆਂ ਹੋ ਰਹੀਆਂ, ਜੋ ਜੋ ਵਾਅਦੇ ਕੀਤੇ ਸੀ ਸਾਰੇ ਉਹ ਮੁਕੰਮਲ ਪੂਰੇ ਹੋਏ ਨੇ। ਜਿੰਨਾ ਹੀ ਪਾਣੀ ਦਾ ਕੀਤਾ ਸੀਗਾ, ਪਾਣੀ ਵੀ ਪੂਰਾ ਹੋਇਆ।
ਪੰਜਾਬ ਦਾ ਮੁੱਖ ਕਿੱਤਾ ਖੇਤੀ ਕਿਹਾ ਜਾਂਦਾ ਹੈ, ਕਿ ਖੇਤਾਂ ਦੇ ਵਿੱਚ ਕਿਸਾਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ, ਤਾਂ ਲੱਗਦਾ ਵੀ ਪਰੇਸ਼ਾਨੀ
ਬਿਲਕੁਲ ਸਹੀ ਹੈ ਜੀ, ਜਿਵੇਂ ਜੋ ਜੋ ਵਾਅਦੇ ਕੀਤੇ ਤੇ ਸਾਰੇ ਨਿਭਾਏ ਨੇ ਉਹਨਾਂ ਨੇ।
ਸਹੀ ਹੈ। ਤਾਂ ਤਸਵੀਰ ਦੇਖ ਸਕਦੇ ਹੋ, ਤਾਂ ਜਿਹੜੀ ਜੀਰੀ ਵੀ ਲਾਈ ਜਾ ਰਹੀ ਹੈ, ਤਾਂ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਗਿਆ ਸੀ ਕਿ ਜੀਰੀ ਲਾਉਣ ਤੋਂ ਪਹਿਲਾਂ ਨਹਿਰੀ ਪਾਣੀ ਤੁਹਾਡੇ ਖੇਤਾਂ ਤੱਕ ਪਹੁੰਚਾ ਦਾਂਗੇ, ਤਾਂ ਜਿਹੜਾ ਨਹਿਰੀ ਪਾਣੀ ਖੇਤਾਂ ਤੱਕ ਪਹੁੰਚਣਾ ਵੀ ਸ਼ੁਰੂ ਹੋ ਗਿਆ। ਤਾਂ ਸਾਰੇ ਖੇਤਾਂ ਤੱਕ ਪਹੁੰਚਾਉਣ ਦੇ ਲਈ ਜਿਹੜਾ ਅਸੀਂ ਕਹਿ ਦਈਏ ਤਾਂ ਜਿਹੜੇ ਕੰਮ ਨੇ ਪੂਰੇ ਕੀਤੇ ਗਏ ਨੇ। ਤਾਂ ਜਿਹੜੀ ਸਾਫ਼ ਸਫਾਈ ਸੀ ਨਹਿਰੀ ਦੀ, ਤਾਂ ਗੱਲ ਕਰੀਏ ਸੂਇਆਂ ਦੀ, ਤਾਂ ਉਹ ਵੀ ਟਾਈਮ ਤੋਂ ਪਹਿਲਾਂ ਜਿਹੜੀ ਕਰ ਦਿੱਤੀ, ਤਾਂ ਕਿ ਕਿਸਾਨਾਂ ਨੂੰ ਜੀਰੀ ਲਾਉਣ ਦੇ ਵਿੱਚ ਕੋਈ ਵੀ ਪਰੇਸ਼ਾਨੀ ਨਾ ਆ ਸਕੇ। The punjab first ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।